ਸਤਿ ਸ਼੍ਰੀ ਅਕਾਲ ਸੱਜਣੋ, ਕੀ ਹਾਲ ਏ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬੜੇ ਲੰਮੇ ਸਮੇਂ ਪਿੱਛੋਂ ਦੁਬਾਰਾ ਵੀਡੀਓ ਕਰਨ ਲੱਗੇ ਹਾਂ। ਮੈਂ ਇਸ ਵੀਡੀਓ ਵਿੱਚ ਬਕਾਇਦਾ ਤੁਹਾਨੂੰ ਜਿਹੜਾ ਆਪਣੇ ਮੇਰੇ ਏਰੀਏ ਦਾ, ਯਾਨੀ ਕਿ ਬਾਰਡਰ ਬੈਲਟ ਲਾ ਲਓ ਤੁਸੀਂ, ਫਿਰੋਜ਼ਪੁਰ ਦਾ ਮਮਦੋਟ ਏਰੀਆ, ਵੀ ਇੱਥੋਂ ਦੇ ਜਿਹੜੀ ਮੇਰੀ ਕਣਕ ਬੀਜੀ 826, 327 ਹੋ ਗਈ, ganga 2 ਵਰਗੀ ਵੈਰਾਈਟੀ ਹੋ ਗਈ, ਜਾਂ ਸਾਵਾ ਵਾਲਿਆਂ ਦੀ 2200, ਜਿਨ੍ਹਾਂ ਦਾ ਜਿਵੇਂ ਕਿ 73 ਜਾਂ 7501 ਜਾਂ 7301 ਝੋਨਾ ਆਉਂਦਾ, ਉਹਨਾਂ ਦੀ ਵੈਰਾਈਟੀ ਆਪਾਂ ਕਣਕ ਦੀ ਵੀ ਲਾਈ ਸੀ 2200 ਨੰਬਰ। ਉਹਦੇ ਬਾਰੇ ਵੀ ਤੁਹਾਨੂੰ ਮੈਂ ਸਾਰਾ ਚਾਨਣਾ ਪਾਵਾਂਗਾ ਵੀ ਸਾਡਾ ਕੀ ਝਾੜ ਨਿਕਲਿਆ। ਹੁਣ ਜੇ ਆਪਾਂ ਗੱਲ ਕਰੀਏ 826 ਦੀ, ਤਾਂ ਪੰਜਾਬ ਦੇ ਵਿੱਚ ਕਈਆਂ ਜਗ੍ਹਾ ਤੇ ਇਹਦਾ ਝਾੜ ਆਪਣੇ ਸੁਣਨ ਚ ਆਉਂਦਾ। ਪਹਿਲਾਂ ਜਿਵੇਂ ਵੀਡੀਓ ਪਾਈਆਂ ਗਈਆਂ ਵੀ ਇਹਦਾ ਝਾੜ ਬਹੁਤ ਮੰਦਾ ਰਿਹਾ। ਬਾਕੀ ਸਾਡੇ ਏਰੀਏ ਦੇ ਵਿੱਚ ਜਿਨ੍ਹਾਂ ਨੂੰ ਬਿਲਕੁਲ ਵੀ ਸਹੀ ਮਿਲਿਆ ਇਹਦਾ 826 ਦਾ, ਉਹਨਾਂ ਦਾ ਝਾੜ ਬਹੁਤ ਵਧੀਆ ਰਿਹਾ। 826 ਹੋ ਗਈ, 327 ਹੋ ਗਈ, ਜਾਂ 2200 ਨੰਬਰ ਸਾਵਾ ਵਾਲਿਆਂ ਦੀ ਹੋ ਗਈ, ਜਾਂ ਹੋ ਗਈ ganga 2। ਹੁਣ 826 ਤੇ 327 ਵਰਗੀਆਂ ਵੈਰਾਈਟੀਆਂ ਦਾ ਜਿਨ੍ਹਾਂ ਨੂੰ ਬੀਜ ਬਿਲਕੁਲ ਸਹੀ ਮਿਲਿਆ, ਉਹਨਾਂ ਦਾ ਐਵਰੇਜ ਝਾੜ ਜਿਹੜਾ ਵੀ ਉਹ 70 ਮਣ ਦੇ ਆਸ-ਪਾਸ ਰਿਹਾ। ਵੀ ਕਈਆਂ ਦੇ ਸੁਣਨ ਦੇ ਵਿੱਚ ਕਈਆਂ ਦੇ ਆਉਂਦਾ ਰਿਹਾ ਵੀ ਉਹਨਾਂ ਦਾ 80-80 ਮਣ ਤੱਕ ਵੀ ਝਾੜ ਰਿਹਾ। ਹਾਂ, ਉਹਦੇ ਵਿੱਚ ਕੋਈ ਝੂਠ ਨਹੀਂ ਹੋਵੇਗਾ ਵੀ ਜੇ ਕਿਸੇ ਦਾ 80 ਮਣ ਨਿਕਲਿਆ ਹੋਵੇਗਾ ਤਾਂ ਨਿਕਲ ਵੀ ਸਕਦਾ, ਕਿਉਂਕਿ ਜ਼ਮੀਨਾਂ ਦੇ ਮੁਤਾਬਕ ਜਿਨ੍ਹਾਂ ਦੇ ਉਤਲੇ ਥੱਲੇ ਦੀ ਪੈਲੀ ਜਿਹੜੀ ਹੌਲੀ ਹੈ, ਉਹਨਾਂ ਦਾ 826 ਦੀ ਜ਼ਮੀਨ, ਜਿਨ੍ਹਾਂ ਦੇ ਯਾਨੀ ਕਿ ਉਤਲੇ ਪਾਸੇ ਦੀ ਜ਼ਮੀਨ, ਉਤਲਾ ਤਲਾ ਜਿਹਦਾ ਜ਼ਮੀਨ ਦਾ ਹੌਲਾ ਹੈ, ਉਹਨਾਂ ਦੀ ਕਣਕ ਜਿਹੜੀ ਹੈ 826, ਉਹ ਕੋਈ 60 ਮਣ ਤੋਂ ਥੱਲੇ ਰਹਿ ਸਕਦੀ। ਬਾਕੀ ਅਦਰ ਕੋਈ ਵੀ ਜ਼ਮੀਨ ਜਿਹੜੀ ਸਾਡੇ ਏਰੀਏ ਦੀ ਜ਼ਮੀਨ ਬਹੁਤ ਭਾਰੀ ਹੋਣ ਦੇ ਕਰਕੇ ਵੀ ਇੱਥੋਂ ਦਾ ਜਿਹੜਾ ਝਾੜ ਏ 65 ਤੋਂ 70 ਦੇ ਵਿੱਚ, ਐਵਰੇਜ ਦੇ ਤੌਰ ਤੇ ਆਪਾਂ ਕਹੀਏ ਤਾਂ 65 ਤੋਂ 70 ਦੇ ਵਿੱਚ ਰਿਹਾ। ਬਾਕੀ 327 ਵੈਰਾਈਟੀ ਵੀ ਇਹਦੇ ਤੋਂ ਪਿੱਛੇ ਨਹੀਂ ਰਹੀ, ਉਹਦਾ ਵੀ ਝਾੜ ਜਿਹੜਾ ਐਵਰੇਜ 65 ਤੋਂ 70 ਮਣ ਤੱਕ ਰਿਹਾ। ਜੇ ganga 2 ਵਰਗੀ ਵੈਰਾਈਟੀ ਦੀ ਗੱਲ ਕਰਾਂ ਤਾਂ ganga 2 ਜਿਨ੍ਹਾਂ ਨੇ ਬਾਹਲੀ ਪਛੇਤੀ ਬੀਜੀ, ਉਹਦਾ ਝਾੜ ਮੰਦਾ ਰਿਹਾ। ਬਾਕੀ ganga 2 ਵੈਰਾਈਟੀ ਦਾ ਵੀ ਝਾੜ ਜਿਹੜਾ 65 ਤੋਂ 70 ਐਵਰੇਜ ਦੇ ਤੌਰ ਤੇ ਪਿਆ। ਬਾਕੀ ਜਿਹੜੀ 826 ਵੈਰਾਈਟੀ ਹੈ, ਕਈਆਂ ਜਗ੍ਹਾ ਤੇ ਕਈ ਕਹਿੰਦੇ ਆ ਵੀ ਇਹਦਾ ਝਾੜ 55 ਮਣ ਜਾਂ 55 ਤੋਂ ਥੱਲੇ ਰਿਹਾ। ਮੈਂ ਕਹਾਂਗਾ ਵੀ ਉਹ ਬੀਜ ਦੇ ਵਿੱਚ ਹੀ ਕਮੀ ਹੋਵੇਗੀ, ਉਹ ਬੀਜ 826 ਦਾ ਨਹੀਂ ਹੋਵੇਗਾ। ਜੇਕਰ 826 ਦਾ ਬੀਜ ਆਪਾਂ ਬੀਜਿਆ, ਉਹਦੀ ਪੂਰੀ ਖੇਚਲ ਕੀਤੀ ਹੈ। ਤੁਹਾਨੂੰ ਮੈਂ ਪਹਿਲਾਂ ਹੀ ਵੀਡੀਓ ਦੇ ਵਿੱਚ ਦੱਸਿਆ ਵੀ 826 ਇੱਕ ਇਹੋ ਜਿਹੀ ਵੈਰਾਈਟੀ ਸੀ ਜਿਹਦੇ ਵਿੱਚ ਆਪਾਂ ਜਿੰਨਾ ਜ਼ਿਆਦਾ ਉਹਨੂੰ ਪਾਲੀਏ, ਜਿਵੇਂ ਕਿ ਵਲੈਤਣ ਗਾਂ ਨੂੰ ਆਪਾਂ ਜਿੰਨਾ ਖਲ ਫੀਡ ਜ਼ਿਆਦਾ ਪਾਵਾਂਗੇ ਉਹ ਦੁੱਧ ਜ਼ਿਆਦਾ ਦਿੰਦੀ, ਉਵੇਂ ਹੀ 826 ਵੈਰਾਈਟੀ ਸੀ। ਜਿਨ੍ਹਾਂ ਨੇ ਇਹਦੀ ਖੇਚਲ ਪੂਰੀ ਕੀਤੀ ਹੈ, ਉਹਨਾਂ ਨੂੰ ਇਹਦਾ ਝਾੜ ਜਿਹੜਾ ਵੀ 75 ਮਣ ਤੱਕ ਐਵਰੇਜ ਪਈ ਇਹਨਾਂ ਦੀ। ਬਾਕੀ ਕਈਆਂ ਲੋਕਾਂ ਦਾ ਕਹਿਣਾ ਸੀ ਵੀ ਹੋਰ ਵੀ ਵੈਰਾਈਟੀਆਂ ਇੱਥੇ ਬਹੁਤ ਵਧੀਆ ਰਹੀਆਂ, ਜਿਵੇਂ ਸਾਡੇ ਏਰੀਏ ਦੇ ਵਿੱਚ 272 ਹੋ ਗਈ ਸ਼੍ਰੀ ਰਾਮ ਦੀ ਜਾਂ SR05, ਉਹਨਾਂ ਦਾ ਝਾੜ ਵੀ ਬਹੁਤ ਹੀ ਵਧੀਆ ਰਿਹਾ। ਵੀ ਸਾਡੇ ਏਰੀਏ ਦੇ ਵਿੱਚ ਇਹਦਾ ਝਾੜ ਕੋਈ 70 ਮਣ ਦੇ ਨੇੜੇ ਤੇੜੇ ਛੂੰਹਦਾ ਰਿਹਾ ਵੀ ਜਿਹੜੀ 272 ਸ਼੍ਰੀ ਰਾਮ ਦੀ ਸੀ। ਤੁਹਾਨੂੰ ਪਤਾ ਵੀ ਇਹ ਵੈਰਾਈਟੀ ਇੱਕ ਇਹੋ ਜਿਹੀ ਵੈਰਾਈਟੀ ਵੀ ਜਿਹੜੀ ਭਾਰੀਆਂ ਜ਼ਮੀਨਾਂ ਦੇ ਵਿੱਚ ਵੀ ਕਾਮਯਾਬ ਰਹੀ, ਜਿੱਥੇ ਪਾਣੀ ਜ਼ਿਆਦਾ ਖੜ੍ਹਦਾ ਜਾਂ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਵੀ ਪਾਣੀ ਸੁੱਕਦਾ ਨਹੀਂ, ਉੱਥੋਂ ਦੀ ਇਹ ਵੈਰਾਈਟੀ 272, ਉਹ ਵੈਰਾਈਟੀ ਬਹੁਤ ਵਧੀਆ ਚੰਗੀ ਰਹੀ ਸਾਡੇ, ਉਹਦਾ ਝਾੜ ਬਹੁਤ ਹੀ ਵਧੀਆ ਰਿਹਾ। ਬਾਕੀ ਨੰਬਰ 2 ਤੇ ਕਈਆਂ ਦਾ ਜਿਵੇਂ 222 ਹੋ ਗਿਆ, 187 ਦੇ ਨਾਲ ਦੜਾ ਕਰਕੇ ਬੀਜਿਆ ਕਈਆਂ ਸੱਜਣਾਂ ਨੇ, ਜਾਂ ਕਈਆਂ ਦਾ ਅਦਰ ਦੇ ਵਿੱਚ ਲਾ ਲਓ ਤੁਸੀਂ ਵੀ ਨਿਰੀ ਵੀ 187 ਬੀਜੀ, ਉਹਨਾਂ ਦਾ ਝਾੜ 60 ਮਣ ਦੇ ਕ੍ਰੋਸ ਕੀਤਾ। ਇਸ ਵਾਰੀ ਦੇ ਹਿਸਾਬ ਲਾਈਏ ਤਾਂ 60 ਮਣ ਤੋਂ ਕਿਸੇ ਦਾ ਵੀ ਝਾੜ ਜਿਹੜਾ ਵੀ ਮੰਦਾ ਨਹੀਂ ਰਿਹਾ। ਏਰੀਏ ਦੇ ਮੁਤਾਬਕ ਕਈਆਂ ਏਰੀਆ ਦੇ ਵਿੱਚ ਤਾਂ ਦੀ ਬੈਲਟ ਲਾ ਲਈਏ ਫਰੀਦਕੋਟ ਦੇ ਵੱਲੇ, ਉੱਧਰ ਵੀ ਕਹਿੰਦੇ ਵੀ ਪਹਿਲਾਂ ਜਿਵੇਂ 50-50 ਮਣ ਜਿਹੜੀਆਂ ਕਣਕਾਂ ਝੜਦੀਆਂ ਸੀ, ਇਸ ਵਾਰੀ ਉਹ 60-60 ਮਣ ਦੇ ਨੇੜੇ ਤੇੜੇ ਵੀ ਐਵਰੇਜ ਲੋਕਾਂ ਦੀ ਪਾਈ ਹੈ। ਸੋ ਇਸ ਵਾਰੀ ਇਹ ਜਿਹੜਾ ਝਾੜ ਦਾ ਚੰਗਾ ਰਹਿਣ ਦਾ ਕਾਰਨ, ਚਲੋ ਲੋਕਾਂ ਦੀ ਖੇਚਲ ਤਾਂ ਆਪਦੀ ਹੁੰਦੀ ਹੈ, ਬਾਕੀ ਨੰਬਰ 2 ਤੇ ਜੋ ਮੌਸਮ ਰਿਹਾ ਉਹ ਕਣਕ ਦੇ ਪੱਖ ਦੇ ਵਿੱਚ ਰਿਹਾ। ਵੀ ਮੈਂ ਜੇ ਆਪਦੀ ਗੱਲ ਕਰਾਂ ਤਾਂ ਪਹਿਲੇ ਜਿਹੜੇ 5 ਕਿੱਲੇ ਥਾਂ ਸੀ 826 ਦੇ, ਉਹਦਾ ਝਾੜ ਕੋਈ 62 ਤੋਂ 63 ਮਣ ਰਿਹਾ। ਬਾਕੀ ਜਿਹੜੇ 12 ਤੋਂ 13 ਕਿੱਲਿਆਂ ਦੀ ਮੇਰੀ ਐਵਰੇਜ ਜਿਹੜੀ 69 ਮਣ ਦੀ ਨੈੱਟ ਪਾਈ ਗਈ। 69 ਮਣ, 69.5 ਮਣ ਦੇ ਹਿਸਾਬ ਤੇ 12 ਕਿੱਲਿਆਂ ਦੀ ਐਵਰੇਜ ਜਿਹੜੀ 826 ਦੀ ਮੇਰੀ ਆਪਣੀ ਆਪ ਦੀ ਖੁਦ ਹੀ ਨਿਕਲੀ। ਆਪਾਂ 826 ਨੂੰ ਬਾਕੀ ਚਲੋ ਖੇਚਲ ਦੀ ਗੱਲ ਵੀ ਹੁੰਦੀ ਹੈ। ਬਾਕੀ ਨੰਬਰ 2 ਤੇ ਜਿਹੜਾ ਮੌਸਮ ਹੈ ਹੁਣ ਤੱਕ ਜਿਹੜਾ ਠੰਡਾ ਰਹਿਣ ਦਾ ਕਾਰਨ ਵੀ ਇੱਕ ਜਿਹੜਾ ਕਣਕ ਦੇ ਝਾੜ ਵੱਧ ਰਹਿਣ ਦਾ ਹੈ। ਬਾਕੀ ਇਸ ਤੋਂ ਬਾਅਦ ਆਪਾਂ ਜਿਹੜੀਆਂ ਕਣਕਾਂ ਦੇ ਆਲ ਓਵਰ ਕਲੀਅਰ ਕਰਕੇ ਹੁਣ ਆਪਾਂ ਇੱਧਰ ਵੇਖੋ ਵੀ ਆਪਾਂ ਇੱਕ ਕਿੱਲਾ ਜਿੱਥੇ ਆਪਾਂ ਪਨੀਰੀ ਬੀਜਣੀ ਹੁੰਦਾ ਤਕਰੀਬਨ ਤਕਰੀਬਨ ਇੱਕ ਵਾਰੀ ਵਾਹ ਦਿੱਤਾ। ਉਹਨੂੰ ਆਪਾਂ ਤਕਰੀਬਨ ਹੁਣ ਦੋ ਲਾ ਕੇ ਬਾਅਦ ਚ ਇਹਦੇ ਚ ਪਾਣੀ ਛੱਡਾਂਗੇ। ਪਾਣੀ ਛੱਡਣ ਦਾ ਇਹੀ ਹੀ ਕਾਰਨ ਵੀ ਜਿਹੜਾ ਇਹਦਾ ਪਿਛਲੇ ਸਾਲ ਦੇ ਵਿੱਚ ਇਹਦੇ ਝੋਨਾ ਸੀਗਾ ਜਾਂ ਇਹਦੇ ਵਿੱਚ ਕੋਈ ਬੂਟੇ, ਜੰਗਲੀ ਬੂਟੇ ਜਿਵੇਂ ਝੋਨਿਆਂ ਦੇ ਵਿੱਚ ਆ ਜਾਂਦੇ ਆ, ਉਹ ਸਾਰੇ ਸਾਰੇ ਉੱਗ ਪੈਣਗੇ। ਇਹਨੂੰ ਲਗਾਤਾਰ ਆਪਾਂ 2 ਤੋਂ 3 ਦਿਨ ਪਾਣੀ ਲਾਵਾਂਗੇ, ਜਿਹਦੇ ਨਾਲ ਜਿੰਨੇ ਵੀ ਇਹਦੇ ਵਿੱਚ ਬੂਟੇ ਹੁੰਦੇ ਨੇ, ਜਿਵੇਂ ਜੰਗਲੀ ਬੂਟੇ ਦਾ ਖਾਸ ਕਰਕੇ ਆਪਾਂ ਨੂੰ ਪ੍ਰੋਬਲਮ ਆਉਂਦੀ ਵੀ ਵਿੱਚ ਝੋਨਿਆਂ ਦੇ ਬੀਆਂ ਦੇ ਵਿੱਚ ਵੱਡੇ ਬੂਟੇ ਬੁੱਚੜ ਆ ਜਾਂਦੇ ਜਾਂ ਬੂਟੇ ਆ ਜਾਂਦੇ, ਜਿਹੜਾ ਕਿ ਝੋਨਾ ਪਹਿਲਾਂ ਹੀ ਕਿਰ ਜਾਂਦਾ। ਉਹਦਾ ਕਾਰਨ ਇਹ ਹੀ ਹੁੰਦਾ। ਬਾਕੀ ਪਹਿਲ ਦੇ ਤੌਰ ਤੇ ਮੈਂ ਜ਼ਿਮੀਂਦਾਰਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿੱਥੇ ਪਨੀਰੀ ਆਪਾਂ ਬੀਜਣੀ ਹੁੰਦੀ ਹੈ, ਉੱਥੇ ਖਾਸ ਤੌਰ ਤੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਝੋਨਾ ਆਪਾਂ ਝੋਨੇ ਦਾ ਬੀਜ ਲਾਇਆ, ਜਿੱਥੇ ਆਪਾਂ ਪਨੀਰੀ ਬੀਜਣੀ, ਉਹਦੇ ਵਿੱਚ ਕਿਤੇ ਜੰਗਲੀ ਬੂਟਾ ਤਾਂ ਨਹੀਂ ਹੈਗਾ, ਕਿਉਂਕਿ ਉਹ ਜਿਹੜਾ ਜੰਗਲੀ ਬੂਟਾ ਹੁੰਦਾ ਹੈ, ਉਹ ਆਪਣੇ ਵੱਢਣ ਤੋਂ ਪਹਿਲਾਂ ਹੀ ਕਿਰ ਜਾਂਦਾ। ਸੋ ਉਹ ਜਿਹੜੀ ਚੀਜ਼ ਦਾ ਆਪਾਂ ਨੂੰ ਪਹਿਲੇ ਨੰਬਰ ਤੇ ਧਿਆਨ ਦੇਣਾ ਚਾਹੀਦਾ ਵੀ ਉਹ ਬੂਟੇ ਨੂੰ ਆਪਾਂ ਨੂੰ ਪਨੀਰੀ ਵਾਲੀ ਜਗ੍ਹਾ ਦੇ ਵਿੱਚੋਂ ਕੱਢ ਲੈਣਾ ਚਾਹੀਦਾ। ਨੰਬਰ 2 ਤੇ ਅਗਰ ਆਪਣੇ ਕੋਲ ਇਹ ਨਹੀਂ ਹੁੰਦਾ ਤਾਂ ਆਪਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਆਣ ਕੇ ਅਜੇ ਪਨੀਰੀ ਦੇ ਜਿਵੇਂ 20 ਦਿਨ ਤੋਂ 20 ਤੋਂ 25 ਦਿਨ ਪਏ ਆ ਪਨੀਰੀ ਬੀਜਣ ਦੇ ਵਿੱਚ, ਤੇ ਆਪਾਂ ਨੂੰ ਇਹਨੂੰ ਪਹਿਲਾਂ ਹੀ ਪਾਣੀ ਨਾਲ ਭਰ ਦੇਣਾ ਚਾਹੀਦਾ, ਕਿਉਂਕਿ ਜੰਗਲੀ ਬੂਟਾ ਜਾਂ ਝੋਨੇ ਦੇ ਦਾਣੇ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਸਮਾਂ ਆਉਣ ਤੇ ਹੀ ਉਹਨਾਂ ਨੇ ਉੱਗਣਾ ਹੁੰਦਾ। ਕਿਉਂਕਿ ਆਪਾਂ ਨੂੰ ਪਤਾ ਹੀ ਹੈ ਵੀ ਝੋਨੇ ਦੇ ਵੱਢ ਵੇਲੇ ਵੀ ਆਪਾਂ ਇਹਨੂੰ ਅੱਗ ਲਾਉਣੇ ਆ, ਤਾਂ ਉਸ ਸਮੇਂ ਵੀ ਝੋਨੇ ਦੇ ਦਾਣਿਆਂ ਨੂੰ ਸੇਕ ਲੱਗ ਜਾਂਦਾ, ਸੜ ਜਾਂਦਾ, ਪਰ ਫਿਰ ਵੀ ਉਹ ਇਹਨਾਂ ਦਿਨਾਂ ਦੇ ਵਿੱਚ ਆਪਦੀ ਰੁੱਤ ਤੇ ਆਣ ਕੇ ਉੱਗ ਪੈਂਦੇ ਆ। ਸੋ ਆਪਾਂ ਨੂੰ ਇਹ ਚੀਜ਼ ਦਾ ਧਿਆਨ ਦੇਣਾ ਚਾਹੀਦਾ ਵੀ ਬਾਅਦ ਵਿੱਚ ਦੁਕਾਨ ਦੇ ਉੱਤੇ ਦੋਸ਼ ਦੇਣ ਤੋਂ ਪਹਿਲਾਂ ਆਪਾਂ ਨੂੰ ਇਹ ਗੱਲ ਦਾ ਧਿਆਨ ਦੇਣਾ ਚਾਹੀਦਾ ਵੀ ਆਪਾਂ ਅੱਜ 20 ਤੋਂ 25 ਦਿਨ ਪਏ ਆ ਆਪਾਂ ਨੂੰ ਜਿਹੜੀ ਆਪਣੀ ਜਿੱਥੇ ਪਨੀਰੀ ਬੀਜਣੀ ਹੈ, ਉੱਥੇ ਆਪਾਂ ਨੂੰ ਪਾਣੀ ਲਾ ਕੇ ਉਹਦੇ ਵਿੱਚ ਬੂਟੇ ਪਹਿਲਾਂ ਉੱਗ ਪੈਣ। ਇਹ ਗੱਲ ਦਾ ਧਿਆਨ ਦੇਣਾ ਚਾਹੀਦਾ ਵੀ ਉਹ ਪਹਿਲਾਂ ਉੱਗ ਪੈਣ ਤਾਂ ਉਹਨਾਂ ਨੂੰ ਆਪਾਂ ਚਲੋ ਆਪਾਂ ਨਸ਼ਟ ਕਰ ਸਕੀਏ। ਸੋ ਇਹ ਗੱਲ ਦਾ ਕਿਸਾਨ ਵੀਰਾਂ ਨੂੰ ਮੈਂ ਧਿਆਨ ਦੇ ਵਿੱਚ ਦੇਣੀ ਚਾਹੁੰਦਾ ਵੀ ਉਹ ਅਜੇ 20 ਤੋਂ 25 ਦਿਨ ਆਪਣੇ ਪਏ ਆ ਪਨੀਰੀ ਬੀਜਣ ਦੇ ਵਿੱਚ। ਜਿੱਥੇ ਤੁਸੀਂ ਪਨੀਰੀ ਬੀਜਣੀ, ਉੱਥੇ ਤੁਹਾਨੂੰ ਪਾਣੀ ਛੱਡਣਾ ਚਾਹੀਦਾ, ਤਾਂ ਜੋ ਪਿਛਲੇ ਸਾਲ ਦੇ ਜਿਹੜੇ ਵਿੱਚ ਜੰਗਲੀ ਬੂਟੇ ਗਿਣ ਲਓ, ਜਾਂ ਫਿਰ ਤੁਸੀਂ ਪਿਛਲੇ ਸਾਲ ਦਾ ਜਿਹੜਾ ਵੀ ਝੋਨਾ ਅਦਰ ਆਪਾਂ ਲਾਉਣਾ ਹੋਵੇ, ਕਈ ਵਾਰੀ ਕੀ ਹੁੰਦਾ ਵੀ ਆਪਾਂ 31 ਲਾਉਣਾ ਹੁੰਦਾ ਤੇ ਪਿਛਲੇ ਸਾਲ ਉਸੇ ਥਾਂ ਤੇ 114 ਹੁੰਦਾ, ਫਿਰ ਉਹ ਅਗਲੀ ਵਾਰੀ ਉਹ 114 ਜਿਹੜਾ 131 ਦੇ ਵਿੱਚ ਰਲੇ ਦੇ ਤੌਰ ਤੇ ਆ ਜਾਂਦਾ। ਉਹ ਆਪਾਂ ਨੂੰ ਗੌਰ 'ਚ ਕਰਨੀ ਚਾਹੀਦੀ, ਜਿੱਥੇ ਵੀ ਆਪਾਂ ਪਨੀਰੀ ਬੀਜਣੀ ਹੈ, ਉਹਨੂੰ ਆਪਾਂ ਨੂੰ ਅਜੇ 20 ਦਿਨ ਪਏ ਆ, ਆਪਾਂ ਉਹਦੇ ਵਿੱਚ ਪਾਣੀ ਛੱਡ ਕੇ ਉਹਦੇ ਵਿੱਚ ਜਿਹੜੇ ਪਿਛਲੇ ਸਾਲ ਦੇ ਬੂਟੇ ਆ ਉਹਨਾਂ ਨੂੰ ਉਗਾ ਲੈਣਾ ਚਾਹੀਦਾ, ਤਾਂ ਜੋ ਆਪਾਂ ਨੂੰ ਅਗਲੇ ਝੋਨੇ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਆਹ ਵੇਖੋ, ਮੈਂ ਵੀ ਆਪਦਾ ਖੇਤ ਜਿਹੜਾ ਕਿੱਲਾ ਇੱਕ ਥਾਂ ਹੈ, ਉਹਨੂੰ ਆਪਾਂ ਤਕਰੀਬਨ ਸਾਰੇ ਸਾਰੇ ਵਾਹ ਕੇ ਇਹਨੂੰ ਆਪਾਂ ਕੱਲ੍ਹ ਨੂੰ ਇਹਦਾ ਪਾਣੀ ਛੱਡਾਂਗੇ, ਤਾਂ ਜੋ ਇਹਦੇ ਵਿੱਚ ਪਿਛਲੇ ਸਾਲ ਦੇ ਜਿਹੜੇ ਫਾਲਤੂ ਬੂਟੇ ਨੇ ਉਹ ਉੱਗ ਪੈਣਗੇ। ਸੋ ਇਸ ਤੋਂ ਬਾਅਦ ਆਪਾਂ ਕਿਹੜਾ ਕਿਹੜਾ ਝੋਨਾ ਲਾਉਣਾ ਹੈ ਜਾਂ ਕਿਹੜੀ ਕਿਹੜੀ ਵੈਰਾਈਟੀ ਇਸ ਵਾਰ ਆਪਾਂ ਲਾ ਰਹੇ ਹਾਂ, ਉਹਦੇ ਬਾਰੇ ਤੁਹਾਨੂੰ ਮੈਂ ਸੰਖੇਪ ਦੇ ਵਿੱਚ ਲਗਾਤਾਰ ਵੀਡੀਓ ਪਾਉਂਦਾ ਰਵਾਂਗਾ। ਬਾਕੀ ਕੱਲ੍ਹ ਦੀ ਜਿਹੜੀ ਵੀਡੀਓ ਆਪਾਂ ਪਾਵਾਂਗੇ, ਉਹਦੇ ਵਿੱਚ ਬਕਾਇਦਾ ਵੀ ਸਾਡੇ ਵੀ ਜਿਵੇਂ ਆਪਾਂ ਪਹਿਲਾਂ ਆਲੂ ਤੋਂ ਬਾਅਦ ਪਕਾਵੀਂ ਮੱਕੀ ਕੀਤੀ, ਪਕਾਵੀਂ ਮੱਕੀ ਬਾਰੇ ਵਿਸ਼ੇਸ਼ ਤੌਰ ਤੇ ਤੁਹਾਨੂੰ ਮੈਂ ਦੱਸਾਂ ਵੀ ਸਾਡੇ ਕਿ ਕਿਹੜੀ ਸਟੇਜ ਤੇ ਪਹੁੰਚ ਗਈ ਹੈ ਤੇ ਆਲੂ ਦਾ ਸਾਡੇ ਇਸ ਸਮੇਂ ਕਿਹੋ ਜਿਹਾ ਮਾਹੌਲ ਰਿਹਾ ਵੀ ਸਾਡੇ ਏਰੀਏ ਮੁਤਾਬਕ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ। ਜਾਂ ਜਿਨ੍ਹਾਂ ਨੇ ਮਟਰ ਬੀਜੇ ਆ, ਮਟਰਾਂ ਦਾ ਕਿਹੋ ਜਿਹਾ ਰਿਹਾ, ਜਾਂ ਮਟਰਾਂ ਤੋਂ ਬਾਅਦ ਸਾਡੇ ਗਾਚਾ ਬੀਜਿਆ ਤੇ ਗਾਚੇ ਦਾ ਮਾਹੌਲ ਕਿਹੋ ਜਿਹਾ ਰਿਹਾ, ਜਾਂ ਅੱਜ ਦੇ ਟਾਈਮ 'ਚ ਕੀ ਕੁਛ ਉੱਥੇ ਬੀਜਿਆ, ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਤੁਹਾਡੇ ਨਾਲ ਗੱਲਬਾਤ ਕਰਾਂਗਾ। ਸੋ ਇੰਨੀਆਂ ਗੱਲਾਂ ਦੇ ਵਿੱਚ ਜੇ ਕੋਈ ਮੇਰੇ ਕੋਲ ਵੱਧ ਘੱਟ ਬੋਲਿਆ ਕਰੇ, ਉਹਦੇ ਲਈ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।